ਆਹ ਦੇਖੋ ਜੀ, ਹੜ੍ਹ ਦੀ ਮਾਰ ਪਿੰਡ ਭੈਣੀ ਮੀਲਵਾਂ ਦੇ ਜਿਹੜੇ ਘਰ ਨੇ ਨਾ, ਇਹਨਾਂ ਦਾ ਬਹੁਤ ਮਾੜੇ ਹਾਲਾਤ ਹੋ ਗਏ ਆ, ਕਿਉਂਕਿ ਆਹ ਸਮਾਨ ਜਿਹੜਾ ਸੀ ਅੱਜ ਟੀਮਾਂ ਅੰਦਰ ਕੱਢਣ ਡਈਆਂ ਵਾ, ਇਹ ਸਾਰੇ ਹੀ ਯਾਰ ਬੜੇ ਵਿਚਾਰੇ ਮਾਤਰ ਬੰਦੇ ਨੇ। ਤੇ ਮੇਰੀ ਇਹੋ ਹੀ ਰਿਕੁਐਸਟ ਆ ਵੀ ਜਿਹੜੀਆਂ ਅੱਜ ਅਹ, ਜਥੇਬੰਦੀਆਂ ਨੇ, ਜਿਹੜੇ ਸੇਵਾ ਕਰ ਰਹੀਆਂ ਨੇ, ਤੇ ਇਹਨਾਂ ਦਾ ਜ਼ਰੂਰ ਕਿਨਾਂ ਦੇ ਨਾ ਕੁਛ ਨਾ ਕੁਛ ਅਰੇਂਜ ਕੀਤਾ ਜਾਵੇ, ਕਿਉਂਕਿ ਇਹ ਬੜੇ ਇਹ ਮਾਤਰ ਪਰਿਵਾਰ ਨੇ ਜਿਨ੍ਹਾਂ ਦੇ ਆਹ ਇਹ ਘਰਾਂ ਦੇ ਵਿੱਚ ਹੈਗਾ ਵਾ। ਇਹਨਾਂ ਦੇ ਘਰਾਂ ਦੇ ਵਿੱਚ ਬਹੁਤ ਮਾਰ ਪਈ ਆ, ਸਾਰੇ ਚੀਜ਼ਾਂ ਜਿਹੜੀਆਂ ਥੱਲੇ ਬਹਿ ਗਈਆਂ ਵਾ ਬਿਲਕੁਲ। ਬੜੇ ਮਾੜੇ ਹਾਲਾਤ ਨੇ ਘਰਾਂ ਦੇ। ਆਹ ਦੇਖੋ ਥੱਲੇ ਥੱਲੇ ਚਿੱਕੜ ਕਿੰਨਾ ਵਾ, ਕੀ ਹਾਲਾਤ ਨੇ ਥੱਲੇ। ਆਹ ਸਾਡੇ ਪਿੰਡ ਦੇ ਮੈਂਬਰ ਸਾਹਿਬ ਹਰਜਿੰਦਰ ਸਿੰਘ ਬਾਠ, ਜਿਨ੍ਹਾਂ ਦੀ ਦੇਖ ਰੇਖ 'ਚ ਸਾਰਾ ਕੰਮ ਹੋ ਰਿਹਾ, ਤੇ ਬਾਕੀ ਟੀਮਾਂ ਵੀ ਲੱਗੀਆਂ ਹੋਈਆਂ ਵਾ, ਆਪਣੇ ਪਿੰਡ ਦੇ ਮੁੰਡੇ ਸਾਰੇ ਆ। ਇਹ
ਦੇ ਵਿੱਚ ਜਿਹੜਾ ਹੁਣ ਕੁਦਰਤ ਦੇ ਕਹਿਰ ਜੋ ਬਿਆਸਾ ਦਰਿਆ ਦਾ ਪਾਣੀ ਆਇਆ, ਜਿਹੜੀ ਮੀਲਵਾਂ ਦੇ ਵਿੱਚ ਡਰੇਨ ਪੈਂਦੀ ਆ, ਜਿਹਦੀ ਲੰਬੇ ਸਮੇਂ ਤੋਂ ਕਦੀ ਸਫਾਈ ਹੋਈ ਨਹੀਂ, ਆਪਾਂ ਤਾਂ ਨਹੀਂ ਦੇਖੀ ਆਪਣੀ ਹੋਸ਼ ਦੇ ਵਿੱਚ ਤੇ ਪੈਂਤੀ ਚਾਲੀ ਸਾਲ ਤੋਂ, ਉਹਦੀ ਵਜ੍ਹਾ ਨਾਲ ਪਿੰਡ ਭੈਣੀ ਮੀਲਵਾਂ ਨਾ ਬਹੁਤ ਮਾਰ ਦੇ ਵਿੱਚ ਆ ਗਿਆ ਤੇ ਅੰਦਰਾਂ ਦੇ ਵਿੱਚ ਇੰਨੀ ਸੰਭਾਵਨਾ ਨਹੀਂ ਸੀ ਜਿੰਨਾ ਪਾਣੀ ਆ ਗਿਆ ਵਾ। ਤੇ ਉਹ ਇਸ ਟਾਈਮ ਸਮਾਨ ਕਰਨ ਡਏ ਆ। ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਆ ਯੋਧੇ, ਉਹ ਲੱਗੇ ਹੋਏ ਨੇ ਲਗਾਤਾਰ, ਉਹ ਹਰ ਘਰ ਦੇ ਵਿੱਚ ਜਾ ਰਹੇ ਨੇ ਤੇ ਹਰ ਘਰ ਦੇ ਨਾਲ ਮਦਦ ਕਰ ਰਹੇ ਨੇ ਜੀ। ਤੇ ਧੰਨਵਾਦ ਕਰਦੇ ਆ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਹੋਰ ਜਿਹੜੀਆਂ ਸਮਾਜ ਸੇਵਿਕ ਸੰਸਥਾਵਾਂ ਤੇ ਜਿੰਨੇ ਸਾਡੇ ਵੀਰ ਯੋਧੇ ਪਿੰਡ ਦੇ, ਇਲਾਕੇ ਦੇ, ਸਾਰਿਆਂ ਦਾ ਧੰਨਵਾਦ ਕਰਦੇ ਆ ਜੋ ਸਹਿਯੋਗ ਕਰ ਰਹੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਤੇ ਸਾਡੇ ਮਨਜੀਤ ਸਿੰਘ ਜੀ ਆਏ ਕਿਸਾਨ ਆਗੂ ਪਿੱਛੇ, ਮਾਰੋ ਜੀ ਇਧਰ।
ਆਜੋ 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 ਸਾਰੇ ਹੀ।
ਉਹ ਉਹ ਆ, ਇਹਨੂੰ ਇਹਨੂੰ ਉਧਰ ਲੈ ਜਾਓ।
ਸਾਡੀ ਇਹ ਬੰਦ ਕਰੋ।
ਹਾਂ, ਕੱਢਣਾ ਮੈਨੂੰ।
ਸਮਾਨ ਜਿਹੜਾ ਵਾ ਲੋਕਾਂ ਦਾ ਕਾਫੀ ਖਰਾਬ ਹੋ ਚੁੱਕਿਆ ਵਾ। ਆ ਬਈ ਸਵਿਮਿੰਗ ਸੈਦੋਵਾਲ ਦਾ ਸਰਕਾਰੀ ਸਕੂਲ ਵਾ, ਇੱਥੇ ਵੀ ਬਹੁਤ ਜ਼ਿਆਦਾ ਪਾਣੀ ਹੈ। ਪਾਣੀ ਦੇਖੋ ਕਿੰਨਾ ਵਾ, ਬੜਾ ਸਾਫ਼ ਪਾਣੀ ਹੈ ਇੱਥੇ। ਤੇ ਨਾ ਮਾੜੀ ਉੱਪਰ ਲੱਗੀ ਹੁਣ।
ਮੁੱਕੀਆਂ ਚਾਰੀਆਂ ਗਰੀਬਣੀਆਂ ਕੀ ਬਣਨ ਡਿਆ ਹਾਲਾਤ।
ਅਰੇ ਪੌਜ਼ ਕਰਕੇ ਨਾ ਰੱਖ ਲਾਂਗੇ ਇੱਧਰ ਨੂੰ।
ਜਿੰਨੀ ਸ਼ਰਾਬ ਠੇਕੇ ਤੇ ਜਾਵੇ ਵੇਖਦੀ।
ਸਾਬੀ, ਸਾਬੀ, ਤੂੰ ਕਹਿੰਦਾ ਗੱਡੀ ਗੱਡੀ ਤੇ ਕਦੋਂ ਵੜ ਜਾਣੀ ਹੈ?
ਆਹ ਪਾਣੀ ਦੀ ਪਾਸ ਆਇਆ ਦੇਖਦੇ ਡੁੱਬਣ ਨੂੰ ਫਿਰਦੇ ਆ।
ਆਹ ਆਹ ਹਾਂ, ਟਰੈਕਟਰ ਵਿੱਚ ਲਾਈ ਅਗਲੇ ਪਾਸੇ।
ਭਾਈ, ਬਾਰੀਆਂ ਟੁੱਟ ਗਈਆਂ ਇਹਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਵਾ ਇਹ ਸੇਵਾ ਪਿੰਡ ਭੈਣੀ ਮੀਲਵਾਂ ਵਿਖੇ ਕਰਵਾਈ ਜਾ ਰਹੀ ਆ ਰਾਸ਼ਨ ਦੀ। ਇਹ ਸੁੱਕਾ ਰਾਸ਼ਨ ਆ, ਇਹਦੇ ਵਿੱਚ ਆਟਾ ਵਾ ਤੇ ਹੋਰ ਦਾਲਾਂ ਨੇ ਤੇ ਬੁਰਸ਼ ਵਾ, ਹੋਰ ਸਮਾਨ ਜਿਹੜਾ ਰੋਜ਼ਮੱਰਾ ਦੀਆਂ ਚੀਜ਼ਾਂ ਜਿਹੜੀਆਂ ਵਾ, ਵਸਤਾਂ, ਉਹ ਚੀਜ਼ਾਂ ਜਿਹੜੀਆਂ ਵਾ ਉਹ ਦਿੱਤੀਆਂ ਜਾ ਰਹੀਆਂ ਨੇ। ਇਹ ਬੜਾ ਵੱਡਾ ਉਪਰਾਲਾ ਵਾ ਸਿੰਘਾਂ ਦਾ, ਜਿਨ੍ਹਾਂ ਨੇ ਇੰਨੀ ਵੱਡੀ ਸੇਵਾ ਕੀਤੀ ਆ। ਇਹ ਸਾਰਾ ਰਾਸ਼ਨ ਜਿਹੜਾ ਵਾ ਉਹ ਪੂਰੇ ਪਿੰਡ ਦੇ ਵਿੱਚ ਵਰਤਾਇਆ ਜਾਏਗਾ। ਇਹ ਜਲੰਧਰ ਦੀ ਸੰਗਤ ਆ, ਉਹ ਰਾਸ਼ਨ ਦੇ ਕੇ ਗਈ ਆ ਤੇ Shaheed Bhagat Singh sports and youth club ਜਿਹੜਾ ਵਾ ਇਹ ਆਪਣੀ ਦੇਖ ਰੇਖ ਦੇ ਵਿੱਚ ਸਾਰੀ ਸੇਵਾ ਕਰ ਰਿਹਾ ਵਾ। ਆਹ ਦੇਖੋ ਜੀ, ਜਿੱਧਰ ਵੀ ਦੇਖਦੇ ਹੋ ਉੱਧਰ ਹੀ ਪਾਣੀ ਪਾਣੀ ਆ, ਕਿਉਂਕਿ ਬੜਾ ਹੀ ਤਗੜਾ ਪਾਣੀ ਆ, ਹੜ੍ਹ ਪਿਆ ਵਾ ਤੇ ਇਹ ਚਾਰ ਚੁਫੇਰੇ ਫਸਲਾਂ ਲੋਕਾਂ ਦੀਆਂ ਖਰਾਬ ਹੋ ਗਈਆਂ ਨੇ ਤੇ ਜਿੱਧਰ ਵੀ ਕਿਤੇ ਵੇਖਦੇ ਆ ਕਈ ਘਰਾਂ ਦੇ ਵੀ ਬਹੁਤ ਸਾਰੇ ਨੁਕਸਾਨ ਹੋਏ ਆ। ਤੇ ਇਹ ਟਰਾਲੀ ਜਿਹੜੀ ਆ ਇਹ ਰਾਸ਼ਨ ਜਿਹੜੀ ਵੰਡਣ ਜਾ ਰਹੀ ਆ। ਇਹ ਸਾਰਾ ਜਿਹੜਾ ਪ੍ਰਬੰਧ ਵਾ ਇਹ Shaheed Bhagat Singh sports and youth club the team ਵੱਲੋਂ ਪਿੰਡ ਭੈਣੀ ਮੀਲਵਾਂ ਵੱਲੋਂ ਕੀਤਾ ਜਾ ਰਿਹਾ ਵਾ। ਰਾਸ਼ਨ ਪਿੰਡ ਭੈਣੀ ਮੀਲਵਾਂ ਦੀਆਂ ਸੰਗਤਾਂ ਜਿਹੜੀਆਂ ਵਾ ਉਹ ਲੈ ਰਹੀਆਂ ਨੇ ਔਰ ਇਹ ਜਿਹੜਾ ਰਾਸ਼ਨ ਵਾ ਇਹ Shaheed Bhagat Singh sports and youth club ਦੀ ਦੇਖ ਰੇਖ ਦੇ ਵਿੱਚ ਜਲੰਧਰ ਤੋਂ ਸਾਡੇ ਸੱਜਣ ਨੇ ਰੰਧਾਵਾ ਸਾਹਿਬ, ਉਹਨਾਂ ਦੇ ਵੱਲੋਂ ਭੇਜਿਆ ਗਿਆ ਵਾ ਤੇ ਇਹ ਪੂਰੀ ਟੀਮ ਜਿਹੜੀ ਆ ਇਹ ਰਾਸ਼ਨ ਜਿਹੜਾ ਵਾ ਉਹ ਵਰਤਾ ਰਹੀ ਆ। ਆਹ ਜਿਹੜਾ ਪਾਣੀ ਦੀ ਸੇਵਾ ਜਿਹੜੀ ਆਈ ਆ ਇਹ ਦਿੱਤੀ ਜਾ ਰਹੀ ਹੈ ਇੱਥੇ, ਤੇ ਕਿਉਂਕਿ ਚਾਰ ਚੁਫੇਰੇ ਜਿਹੜਾ ਵਾ ਉਹ ਪਾਣੀ ਬੜਾ ਤੇਜ਼ੀ ਨਾਲ ਵਾ ਤੇ ਇਹ ਜਗ੍ਹਾ ਜਿਹੜੀ ਆ ਇਹ ਥੋੜ੍ਹੀ ਜਿੰਨੀ ਸੇਫ ਆ। ਇਸ ਤੋਂ ਬਾਅਦ ਵਿੱਚ ਇਸ ਤੋਂ ਬਾਅਦ ਸਾਡੀਆਂ ਬੀਬੀਆਂ ਜਿਹੜੀਆਂ ਵਾ ਉਹ ਵੀ ਇਹਨਾਂ ਦੇ ਪਾਣੀ ਦਾ ਜਿਹੜਾ ਅਰੇਂਜ ਉੱਥੋਂ ਆਇਆ ਵਾ ਸਕੂਲ ਦੇ ਵਿੱਚੋਂ, ਇਹ ਸਰਕਾਰੀ ਸਕੂਲ ਦੇ ਵਿੱਚੋਂ ਜਿਹੜਾ ਪਾਣੀ ਲਿਆਂਦਾ ਗਿਆ ਵਾ ਤੇ ਉਹ ਸਾਰਿਆਂ ਨੂੰ ਦੇ ਰਹੇ ਆ ਬੀਬੀਆਂ ਨੂੰ।
ਪਰਚੀ ਨਾ ਇੱਕ ਇੱਕ ਲਈ ਜਾਓ। ਆਹ ਕਿਉਂ ਸਾਰਿਆਂ ਨੂੰ
ਆਹ ਚੀਜ਼ਾਂ ਵਾ।
ਸਾਨੂੰ ਪਾਣੀ ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ, ਹੋਰ ਕੁਛ ਕੋਈ ਗੱਲ ਨਹੀਂ। ਆ ਕਿਹਦੇ ਘਰ? ਹੋਰ ਤੇ ਬੇ ਬਸ ਮੇਰਾ ਵੀ ਵੇਖ ਲਿਓ, ਇੱਕ ਇੱਕ ਹੀ ਆ ਯਾਰ।
ਸਿੱਧੇ ਤੁਹਾਡੇ ਡੇਰੇ ਆਏ ਆ, ਅਸੀਂ ਪਿੰਡ ਹਾਂ, ਪਿੰਡ ਨਹੀਂ ਦਿੱਤੀ ਅਸੀਂ ਕਿਸੇ ਨੂੰ।
ਅਸੀਂ ਪਿੰਡ ਨਹੀਂ ਦਿੱਤੀ। ਇੱਕ ਇੱਕ ਜਿਹੜੇ ਜਿਹੜੇ ਘਰ।
ਇੱਧਰ ਆ, ਇੱਕ ਇੱਕ ਘਰ ਬੱਤੀ ਲਈ ਜਾਓ ਮੇਰਾ ਵੀਰ।
ਚੱਲ ਇੱਕ ਇੱਕ ਲਈ ਜਾਓ, ਕੋਈ ਨਾ ਗਿਣੀ ਗਿਆ, ਚੁੱਕ ਚੁੱਕ ਫੜਾਓ ਯਾਰ।
ਆ ਸਾਡੇ ਮੈਂਬਰ ਸਾਹਿਬ ਬਾੜ ਸਾਹਿਬ, ਜਿਨ੍ਹਾਂ ਦੀ ਦੇਖ ਰੇਖ ਵਿੱਚ ਪਾਣੀ ਦਾ ਅਰੇਂਜ ਕੀਤਾ ਜਾ ਰਿਹਾ ਵਾ ਆਪਣੇ ਜੋਲੀ, ਜਿਨ੍ਹਾਂ ਦਾ ਟਰੈਕਟਰ ਵਾ, ਇਹਨਾਂ ਟਰੈਕਟਰ ਦੀ ਬੜੀ ਸੇਵਾ ਕੱਲ੍ਹ ਦੀ ਕੀਤੀ ਆ ਤੇ ਇਹ ਸਾਰਾ ਜਿਹੜਾ ਵਾ ਇਹ ਪਾਣੀ ਦਾ ਅਰੇਂਜ ਕੀਤਾ ਜਾ ਰਿਹਾ ਵਾ।
ਮੇਰਾ ਵੀਰ ਹੋ ਗਈ ਆ। ਆਹ ਮੇਰਾ ਵੀਰ ਵੇਖ ਲਿਓ ਯਾਰ, ਹੁਣ ਸਾਨੂੰ ਇਹ ਚੀਜ਼ ਦਾ ਸਾਨੂੰ ਨਹੀਂ ਇਹਦਾ ਪਤਾ ਵੀ, ਤੁਸੀਂ ਆਪ ਆਪਣੀ ਜ਼ਿੰਮੇਵਾਰੀ ਸਮਝੋ। ਹੈਂ,
ਉੱਧਰ ਗਿਆ ਸਮਾਨ ਕਢਾਉਣ।
ਉਹ ਪਤਾ।